ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਟੈਰਰ ਕ੍ਰਾਈਮ ਤੇ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਜਿਹੜੀ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਕ੍ਰਿਮੀਨਲਜ਼ ਦੇ ਖਿਲਾਫ ਲਗਾਤਾਰ ਐਕਸ਼ਨ ਜਾਰੀ ਹੈ ਔਰ ਡਰੱਗਜ਼ ਦੇ ਉੱਤੇ ਵੀ ਐਕਸ਼ਨ ਔਰ ਰਿਕਵਰੀਜ਼ ਜਾਰੀ ਨੇ ਉਹਦੇ ਤਹਿਤ ਇਹ ਜਿਹੜੇ 5 ਟੈਰਰ ਮੋਡਿਊਲ ਦੇ ਬੰਦੇ ਆ ਜਿਹੜੇ ਇੱਕ ਜੀਵਨ ਫੌਜੀ ਨਾਲ ਰਿਲੇਟਿਡ ਨੇ ਇਹ ਬੰਦੇ 4 ਅਰੈਸਟ ਕੀਤੇ ਪੁਲਿਸ ਇਹਦਾ ਇੱਕ ਦਾ ਜਿਹੜਾ ਮੇਨ ਹੈ ਅਜੀਤ ਕੁਮਾਰ 엘ੀਅਸ ਅੱਜੂ ਔਰ ਇਹਦੇ ਖਿਲਾਫ ਪਹਿਲਾਂ ਵੀ ਜਲੰਧਰ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ ਸੀਪੀ ਜਲੰਧਰ ਦੇ ਏਰੀਏ ਚ ਔਰ ਇਹਦੇ ਜਿਹੜੇ ਸਾਥੀ ਨੇ ਨਰੇਸ਼ ਕੁਮਾਰ 엘ੀਅਸ ਬੱਬੂ ਅਭਿਨਵ ਭਗਤ 엘ੀਅਸ ਅਭੀ ਸਨੀ ਕੁਮਾਰ ਸਨੂਰਿੰਦਰ ਕੁਮਾਰ ਔਰ ਇਹਨਾਂ ਦਾ ਇੱਕ ਪੰਜਵਾਂ ਸਾਥੀ ਜਿਹੜਾ ਜੁਵਨਾਈਲ ਹੈ ਜਿਹਦਾ ਨਾਮ ਨਹੀਂ ਮੈਂ ਡਿਸਕਲੋਸ ਕਰਦਾ ਇਹ ਪੰਜੋ ਬੰਦੇ ਜਿਹੜੇ ਆ ਇਹ ਬਾਰਡਰ ਏਰੀਆ ਤੋਂ ਜਨਾਲਾ ਸੈਕਟਰ ਤੋਂ ਗ੍ਰੇਨੇਡ ਲੈ ਕੇ ਆਏ ਔਰ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਕਿਸੇ ਪੁਲਿਸ ਇਸਟੈਬਲਿਸ਼ਮੈਂਟ ਨੂੰ ਟਾਰਗੇਟ ਕੀਤਾ ਜਾਵੇ ਪੁਲਿਸ ਦੀ ਸਖਤੀ ਕਰਕੇ ਆਪਣੇ ਕਾਮਯਾਬ ਨਹੀਂ ਹੋਏ ਔਰ ਉਨੀ ਦੇਰ ਚ ਅਰੈਸਟ ਹੋ ਗਏ ਇਹਨਾਂ ਦੇ ਪੋਜੀਸ਼ਨ ਚੋਂ ਇੱਕ ਹੈਂਡ ਗ੍ਰੇਨੇਡ ਇੱਕ ਬੱਤੀਬੋਰ ਪਿਸਟਲ ਵਿਦ ਕਾਰਟ੍ਰਿਜਸ ਮਿਲੇ ਆ ਔਰ ਮੁੱਢਲੀ ਪੁੱਛ ਕੇ ਚ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਇਹ ਇਹ ਮੋਡਿਊਲ ਹੈ ਇਹਨਾਂ ਨੇ ਜਿਹੜਾ ਨਿਰੰਕਾਰੀ ਗਿਫਟ ਸਟੋਰ ਸੀਗਾ ਮਾਲਾਂ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਬੰਦੇ ਤੇ ਤੇ ਗੋਲੀ ਚੱਲੀ ਸੀ ਜਿਹੜਾ ਮੋਟਰਸਾਈਕਲ ਇਹਨਾਂ ਨੇ ਪ੍ਰੋਵਾਈਡ ਕੀਤਾ ਸੀ ਉਸ ਤੋਂ ਬਾਅਦ ਇਹ ਕੁਝ ਹੋਰ ਜਿਹੜੇ ਹੈਂਡ ਗ੍ਰੇਨੇਡ ਨੇ ਇਹਨਾਂ ਨੇ ਬਾਰਡਰ ਏਰੀਆ ਚ ਵੀ ਡਿਲੀਵਰੀਆਂ ਜਾ ਕੇ ਦਿੱਤੀ ਇੱਕ ਹੋਰ ਹੈਂਡ ਗ੍ਰੇਨੇਡ ਉਸੇ ਮੋਟਰਸਾਈਕਲ ਤੇ ਸੀ ਉਸ ਤੇ ਨਹੀਂ ਅਲੱਗ ਗਏ ਸੀਗੇ ਉਸੇ ਵੀ ਅਸੀਂ ਸਾਰਾ ਉਹ ਕਵਰ ਕਰ ਲਿਆ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸੋ ਬੇਸਿਕਲੀ ਮੁੜ ਕੇ ਜਦੋਂ ਅੱਜੂ ਨੂੰ ਅਸੀਂ ਇੱਥੇ ਗੇਟ ਕੀ ਮਾਨ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਸਾਡੇ ਇਨਸਪੈਕਟਰ ਮਨਜੀਤ ਕੌਰ ਤੇ ਇਹਨਾਂ ਦੀ ਪੁਲਿਸ ਪਾਰਟੀ ਜਦੋਂ ਇੱਧਰ ਆਏ ਸੀਗੇ ਇਸ ਏਰੀਏ 'ਚ ਫਤਾਹਪੁਰ ਦਾ ਏਰੀਆ ਥਾਣਾ اسلامਾਬਾਦ ਦਾ ਏ ਜਿੱਥੇ ਇਹਨੇ ਕਿਹਾ ਸੀ ਮੈਂ ਪਿਸਤੌਲ ਲੁਕੋਇਆ ਹੋਇਆ ਜਦੋਂ ਗੱਡੀ 'ਚੋਂ ਆਇਆ ਇਹਨੇ ਮਨਪ੍ਰੀਤ ਜਿਹੜਾ ਸਾਡਾ ਕਾਂਸਟੇਬਲ ਆ ਉਹਦਾ ਸਰਵਿਸ ਪਿਸਤੌਲ ਖੋ ਕੇ ਉਹਦੇ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਬੜੀ ਅਲਰਟਨੈਸ ਦਿਖਾਉਂਦੇ ਹੋਏ ਐਸਏ ਛਮਸ਼ੀਰ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਇੱਕ ਮਤਲਬ ਫਾਇਰ ਕੀਤਾ ਜੁੜਾ ਕਿ ਲਾਤੇ ਲੱਗਿਆ ਜਿਹਦੇ ਤੇ ਸਿਵਲ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਅਜੇ ਕੁਮਾਰ ਲਈ ਸੱਜੂ ਨੂੰ ਬਾਕੀ ਬੰਦੇ ਸਾਰੇ ਹਰਾਸ ਨੇ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਸੋ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇੰਪੋਰਟੈਂਟ ਕ੍ਰਾਈਮ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਜਿਹਦੇ ਵਾਸਤੇ ਇਹਨੂੰ ਟਾਸਕ ਕੀਤਾ ਗਿਆ ਸੀ ਉੱਟ ਲਿਆ ਔਰ ਇਹਨਾਂ ਦਾ ਅਗਲਾ ਨੈਟਵਰਕ ਹੈ ਜਿਹੜਾ ਕਿ ਬਾਹਰੋਂ ਚੱਲ ਰਿਹਾ ਹੈ ਜਰਮਨੀ ਦੇ ਵਿੱਚ ਔਰ ਈਵਨ ਅਰਮੀਨੀਆ ਦਾ ਵੀ ਵਿੱਚ ਇਹਦੇ ਚ ਰੈਫਰੈਂਸ ਆਇਆ ਉਹ ਸਾਰੇ ਜਿਹੜੇ ਇਹਦੇ ਹੈਂਡਲਰ ਨੇ ਔਰ ਉਹ ਬਿਟਵੀਨ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਮੇਰਾ ਵੈਪਨ ਦਾ ਵਲੋਗ ਖ਼ਬਰ ਹੀ ਵਾਸਤੇ ਰੱਖਿਆ ਗਿਆ ਇਹ ਕਿਤੇ ਵਰਤਿਆ ਵੀ ਗਿਆ ਪਹਿਲਾਂ ਇਹਨਾਂ ਦੇ ਵੱਲੋਂ ਨਹੀਂ ਉਹ ਵੈਪਨ ਰਿਕਵਰ ਨਹੀਂ ਹੋਇਆ ਉਸ ਤੋਂ ਪਹਿਲਾਂ ਹੀ ਇਹ ਗੱਲ ਹੋ ਗਈ ਹੈ ਤੇ ਬਾਕੀ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਇਹ ਜਿਹੜੇ ਇਨਟੱਚ ਨੇ ਜੇਲ ਕਰਕੇ ਪਰਾਨੇ ਔਰ ਪੈਸੇ ਦਾ ਲਾਲਚ ਇਹਨਾਂ ਨੂੰ ਦਿੱਤਾ ਗਿਆ ਮੈਂ ਤੁਹਾਡੇ ਰਾਹੀਂ ਸਭ ਨੂੰ ਇਹ ਯੂਥ ਨੂੰ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਕਿ ਛੋਟੇ ਪੈਸੇ ਦੇ ਲਾਲਚ ਪਿੱਛੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਔਰ ਜੇ ਲਾਚ ਮੁੜ ਕੇ ਸਾਰੀ ਉਮਰ ਲੰਘ ਜਾਂਦੀ ਹੈ ਜਦੋਂ ਇਹੋ ਜਿਹੇ ਗਲਤ ਕੰਮਾਂ ਚੋਂ ਪੈ ਜਾਂਦੇ ਅੱਛਾ ਜਿਹੜਾ ਪ੍ਰੋਵਿਨਸ ਨਗਰ ਜਿਹੜਾ ਬੰਬ ਲਾਸਟ ਕੀਤਾ ਗਿਆ ਸੀ ਚੌਂਕੀ ਦੇ ਵਿੱਚ ਉਹ ਉਹਨਾਂ ਵਿੱਚ ਵੀ ਇਨਵੋਲ ਵੈ ਨਹੀਂ ਉਹ ਪਹਿਲਾਂ ਆਪਾਂ ਫੜ ਲਏ ਸੀ ਬੰਦੇ ਬੇਸਿਕਲੀ ਇਹ ਬੰਦੇ ਨਵਾਂ ਮੋਡਿਊਲ ਤਿਆਰ ਕੀਤਾ ਜਾ ਰਿਹਾ ਸੀ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਰਡਰ ਏਰੀਆ ਚੋਂ ਕਨਸਾਈਨਮੈਂਟ ਚੁੱਕ ਕੇ ਲਿਆ ਕੇ ਇਹਨਾਂ ਨੇ ਇੱਥੇ ਮਤਲਬ ਕੋਈ ਵਾਰਦਾਤ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਜਿਸ ਚ ਇਹ ਕਾਮਯਾਬ ਨਹੀਂ ਹੋ ਸਕੇ ਔਰ ਮੈਂ ਪੁਲਿਸ ਦੀ ਸਲਾਹਾ ਕਰਦਾ ਸਪੈਸ਼ਲੀ ਇਨਸਪੈਕਟਰ ਮਨਜੀਤ ਕੌਰ ਸਾਡੇ ਜਿਹੜੇ ਐਸ ਐਚਓ ਗੇਟ ਰਕੀਮਾ ਜਿਸਪਾਲ ਸਿੰਘ ਏਸੀਪੀ ਔਰ ਏਡੀਸੀਪੀ ਵਨ ਸਾਡੇ ਵਿਸ਼ਾਲਜੀਤ ਜੀ ਇਹਨਾਂ ਨੇ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕਾਮਯਾਬੀ ਪ੍ਰਾਪਤ ਕੀਤੀ ਹੈ ਔਰ ਇਹ ਬਸ ਕੀਤਾ ਗਿਆ ਟੈਰਰ ਮੋਡਿਊਲ ਅੱਛਾ ਸਰ ਇੱਕ ਸਵਾਲ ਹੈ ਕਿ ਇਹ ਜਿਹੜਾ ਹੈਗਾ ਕਿਹੜੀ ਚੌਕ 'ਚ ਵਾਰ ਮਾਰਨਾ ਸੀ ਇਹਦਾ ਗ੍ਰੇਨੇਡ ਇਹਨਾਂ ਨੇ ਅਜੇ ਇਹਨਾਂ ਨੂੰ ਟਾਸਕ ਆ ਰਿਹਾ ਸੀ ਉਹ ਕਹਿੰਦੇ ਕਿ ਕਿਤੇ ਵੀ ਕਰ ਤੋ ਜੋ ਮੋੜਲੀ ਪੁੱਛ ਕੇ ਚ ਆਇਆ ਉਨਾਂ ਨੂੰ ਇਹ ਸੀ ਵੀ ਅਸੀਂ ਕਿਸੇ ਤਰੀਕੇ ਨਾਲ ਮਤਲਬ ਆਪਣੀ ਨਿਊਜ਼ ਬਣਾਈ ਹੈ ਤੇ ਰਿਸਪਾਂਸਿਬਿਲਟੀ ਲਈ ਅੱਛਾ ਜੀ ਤੇ ਇਹ ਕਿੰਨੇ ਪਹਿਲੇ ਵੀ ਕਿਤੇ ਚੌਂਕੀ ਚੰਨ ਨੇ ਗ੍ਰੇਨੇਡ ਬਲਾਸ ਕੀਤਾ ਨਹੀਂ ਪਹਿਲਾਂ ਕੋਈ ਇਹੋ ਜੀ ਗੱਲ ਨਹੀਂ ਆਈ ਮੈਂ ਤੁਹਾਨੂੰ ਦੱਸਿਆ ਕਿ ਪੁਰਾਣਾ ਹੈ ਤੇ ਪਾਕਸੋ ਐਕਟ ਦਾ ਸੀਪੀਐਮ ਜਲੰਧਰ ਦਾ ਹੀ ਹੈਗਾ ਇਹਨਾਂ ਦੇ ਉੱਤੇ ਕੇਸ ਬਾਕੀ ਫਰੈਸ਼ ਮੁੰਡੇ ਨੇ ਔਰ ਪੈਸੇ ਤੇ ਲਾਲਚ ਜੇ ਸਾਰਾ ਕੰਮ ਨਾਮ ਬਣਾਉਣ ਦੀ ਖਾਤਰ ਇਹ ਕੰਮ ਕੀਤਾ ਗਿਆ ਜੀ ਨਾਮ ਵੀ ਔਰ ਪੈਸੇ ਵੀ ਮੇਨ ਲਾਲਚ ਦਾ ਕੰਮ ਹੈ ਔਰ ਉਹ ਬਾਹਰਲੇ ਬੰਦੇ ਜਿਹੜੇ ਆਪ ਸੇਫ ਬੈਠੇ ਇਹਨਾਂ ਨੂੰ ਮਿਸਗਾਈਡ ਕਰ ਰਹੇ ਆ ਤਾਂ ਯੂਥ ਨੂੰ ਬੰਦੇ ਕੋਈ ਨਾਮ ਜਰਾ ਕੋਈ ਜੀਵਨ ਫੌਜੀ ਤੁਹਾਨੂੰ ਦੱਸਿਆ ਜੀ ਉਹਦਾ ਮੋਡਿਊਲ ਆ ਸਰ ਲਾਲ ਜੀ ਦਿੱਤਾ ਜਾਂਦਾ ਜੀ ਸਾਰੇ ਇਹਨਾਂ ਨੂੰ ਜਦੋਂ ਕੰਮ ਕਰਵਾਇਆ ਦੇਖੋ ਛੋਟੇ ਪੈਸੇ ਦਿੱਤੇ ਜਾਂਦੇ ਆ ਜਿਹੜੇ ਪਹਿਲਾਂ ਫੜੇ ਗਏ ਸੀ ਲੋਕ ਉਹਨਾਂ ਨੂੰ ਤਾਂ ਪਤਾ ਲੱਗਿਆ ਕੋਈ ਪੈਸੇ ਆਏ ਵੀ ਨਹੀਂ ਦਿਖਾਏ ਸੀਗੇ ਸੋ ਇਸ ਕਰਕੇ ਇਹ ਜਿਹੜਾ ਇੱਕ ਅੱਛਾ ਮੈਂ ਸਮਝਦਾ ਡਿਟੈਕਸ਼ਨ ਤੇ ਪ੍ਰिवेंशन ਦਾ ਕੰਮ ਕੀਤਾ ਸਾਡੀ ਪੁਲਿਸ ਨੇ ਇਹਨਾਂ ਨੂੰ ਕਾਫੀ অপরাধ ਰੁਕਿਆ ਉਹਨਾਂ ਨੇ ਸਭ ਬਿਲਕੁਲ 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 ਡੈਫਰੈਂਟਲੀ ਜੀ ਥੈਂਕ ਯੂ